ਗੋਹੇ ਦੀ ਬਹੁਤ ਵੱਡੀ ਲੇਅਰ ਜਿਹੜੀ ਹੈ ਬੁੱਢੇ ਦਰਿਆ ਦੇ ਉੱਤੇ ਜੰਮੀ ਹੋਈ ਹੈ ਔਰ ਅੱਜ Sant Balbir Singh Seechewal ਦੀ ਟੀਮ, ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ, ਡੇਅਰੀ ਵਾਲਿਆਂ ਦੇ ਕਨੈਕਸ਼ਨ ਨੇ ਜਿਹੜੇ ਉਹ ਕੱਟੇ ਗਏ ਨੇ। ਇੱਕ ਸਮੇਂ ਦਾ ਦਰਿਆ ਜਿਹੜੀ ਇੱਕ ਧਾਰਮਿਕ ਇੰਪੋਰਟੈਂਸ ਵੀ ਹੈ, ਉਹ ਆਪਣੇ ਆਪ ਦੇ ਵਿੱਚ ਅੱਜ ਇੱਕ ਗੰਦਾ ਨਾਲਾ ਬਣ ਕੇ ਰਹਿ ਗਿਆ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਗੋਬਰ ਹੈ ਜਿਹੜਾ ਡੇਅਰੀਆਂ ਤੋਂ ਉਹ ਸਿੱਧਾ ਬੁੱਢੇ ਦਰਿਆ ਦੇ ਵਿੱਚ ਛੱਡਿਆ ਜਾਂਦਾ। ਝੱਗ ਦੀ ਵੀ ਇੱਕ ਲੇਅਰ ਤੁਸੀਂ ਦੇਖ ਸਕਦੇ ਹੋ ਜਿਹੜੀ ਸਾਫ਼ ਕਰ ਦਿੰਦੀ ਹੈ ਕਿ ਕੈਮੀਕਲ ਹੈ ਜਿਹੜਾ ਉਹ ਵੀ ਭਰਪੂਰ ਮਾਤਰਾ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜਾ ਹੈ ਬੁੱਢੇ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਲੇਕਿਨ ਅਗਰ ਕਿਸੇ ਦਾ ਕੋਈ ਕਸੂਰ ਨਹੀਂ ਤੇ ਬੁੱਢਾ ਦਰਿਆ ਇਸ ਤਰਸਯੋਗ ਹਾਲਤ ਦੇ ਵਿੱਚ ਕਿਸ ਤਰ੍ਹਾਂ ਪਹੁੰਚ ਗਿਆ? ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਬੁੱਢੇ ਦਰਿਆ ਨੂੰ ਲੈ ਕੇ ਸਿਆਸਤ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਗਰਮ ਮੁੱਦਾ ਆ। ਵੱਖ-ਵੱਖ ਧਾਰਮਿਕ ਆਗੂ ਵੀ ਇੱਥੇ ਪਹੁੰਚਦੇ ਰਹਿੰਦੇ ਨੇ ਔਰ ਸਿਆਸੀ ਆਗੂ ਵੀ ਜਿਹੜੇ ਨੇ ਇਸ ਦਰਿਆ ਤੇ ਆਪਣੀਆਂ ਰੋਟੀਆਂ ਸੇਕਦੇ ਨੇ। ਕਰੋੜਾਂ ਰੁਪਈਆ ਜਿਹੜਾ ਲੋਕਾਂ ਦੇ ਟੈਕਸਾਂ ਦਾ ਆਇਆ ਉਹ ਬੁੱਢਾ ਦਰਿਆ ਖਾ ਚੁੱਕਿਆ। ਲੇਕਿਨ ਤਸਵੀਰਾਂ ਇਸ ਦੀਆਂ ਜਸ ਦੀਆਂ ਤਸ ਨੇ। ਇਸ ਵਕਤ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਇੱਕ ਗੋਹੇ ਦੀ ਬਹੁਤ ਵੱਡੀ ਲੇਅਰ ਜਿਹੜੀ ਹੈ ਬੁੱਢੇ ਦਰਿਆ ਦੇ ਉੱਤੇ ਜੰਮੀ ਹੋਈ ਹੈ ਔਰ ਅੱਜ Sant Balbir Singh Seechewal ਦੀ ਟੀਮ, ਜਿਸ ਤਰ੍ਹਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ, ਡੇਅਰੀ ਵਾਲਿਆਂ ਦੇ ਕਨੈਕਸ਼ਨ ਨੇ ਜਿਹੜੇ ਉਹ ਕੱਟੇ ਗਏ ਨੇ। ਇੱਕ ਪਾਸੇ ਬੁੱਢਾ ਦਰਿਆ ਹੈ ਔਰ ਦੂਸਰੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਡਾਈਂਗਾਂ ਲੱਗੀਆਂ ਹੋਈਆਂ ਨੇ ਔਰ ਡੇਅਰੀ ਯੂਨਿਟ ਵੀ ਜਿਹੜੇ ਨੇ ਇੱਥੇ ਉਹ ਭਰਮਾਰ ਦੇ ਵਿੱਚ ਨੇ ਔਰ ਕਿਤੇ ਨਾ ਕਿਤੇ ਅੱਜ ਕਨੈਕਸ਼ਨ ਜਿਹੜੇ ਨੇ ਉਹ ਕੱਟ ਦਿੱਤੇ ਗਏ ਨੇ ਤਾਂ ਕਿ ਜਿਹੜਾ ਸਿਲਸਿਲਾ ਹੈ ਬੁੱਢੇ ਦਰਿਆ ਦੇ ਪਾਣੀ ਨੂੰ ਗੰਧਲਾ ਕਰਨ ਦਾ, ਉਸ ਸਿਲਸਿਲੇ ਨੂੰ ਰੋਕਿਆ ਜਾ ਸਕੇ। ਲੇਕਿਨ ਤਸਵੀਰਾਂ ਬਿਆਨ ਕਰ ਦਿੰਦੀਆਂ ਨੇ ਕਿ ਕਿਸ ਤਰ੍ਹਾਂ ਇੱਕ ਸਮੇਂ ਦਾ ਦਰਿਆ ਜਿਹੜੀ ਇੱਕ ਧਾਰਮਿਕ ਇੰਪੋਰਟੈਂਸ ਵੀ ਹੈ ਉਹ ਆਪਣੇ ਆਪ ਦੇ ਵਿੱਚ ਅੱਜ ਇੱਕ ਗੰਦਾ ਨਾਲਾ ਬਣ ਕੇ ਰਹਿ ਗਿਆ। ਕਿਤੇ ਨਾ ਕਿਤੇ ਆਮ ਲੋਕਾਂ ਦਾ ਵੀ ਇਹਦੇ 'ਚ ਵੱਡਾ ਕਸੂਰ ਹੈ, ਅਸੀਂ ਲੋਕ ਵੀ ਇਹਦੇ ਵਾਸਤੇ ਕਸੂਰ ਹੈ। ਇੰਡਸਟਰੀਅਲਿਸਟ ਜਿਹੜੇ ਨੇ ਉਹਨਾਂ ਨੇ ਤੇ ਆਪਣਾ ਜਿਹੜਾ ਯੋਗਦਾਨ ਪਾਇਆ ਸੋ ਪਾਇਆ, ਕਿਤੇ ਨਾ ਕਿਤੇ ਡੇਅਰੀ ਮਾਲਕਾਂ ਵੱਲੋਂ ਵੀ ਜਿਹੜਾ ਬੁੱਢੇ ਦਰਿਆ ਨੂੰ ਕੰਟੈਮੀਨੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾ ਰਹੀ, ਕਿਉਂਕਿ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਬਹੁਤ ਵੱਡੀ ਮਾਤਰਾ ਦੇ ਵਿੱਚ ਗੋਬਰ ਹੈ ਜਿਹੜਾ ਡੇਅਰੀਆਂ ਤੋਂ ਉਹ ਸਿੱਧਾ ਬੁੱਢੇ ਦਰਿਆ ਦੇ ਵਿੱਚ ਛੱਡਿਆ ਜਾਂਦਾ। ਮੌਕੇ ਤੇ ਅਫਸਰਾਨ ਪਹੁੰਚੇ ਨੇ, ਮਸ਼ੀਨਾਂ ਇੱਥੇ ਲੱਗੀਆਂ ਹੋਈਆਂ ਨੇ, ਕਨੈਕਸ਼ਨ ਕੱਟੇ ਜਾ ਰਹੇ ਨੇ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਔਰ ਕਿਤੇ ਨਾ ਕਿਤੇ ਝੱਗ ਦੀ ਵੀ ਇੱਕ ਲੇਅਰ ਤੁਸੀਂ ਦੇਖ ਸਕਦੇ ਹੋ ਜਿਹੜੀ ਸਾਫ਼ ਕਰ ਦਿੰਦੀ ਹੈ ਕਿ ਡਾਈਂਗਾਂ ਤੋਂ ਕੈਮੀਕਲ ਆ ਜਿਹੜਾ ਉਹ ਵੀ ਭਰਪੂਰ ਮਾਤਰਾ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜਾ ਹੈ ਬੁੱਢੇ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ। ਲੇਕਿਨ ਸਿਆਸਤ ਇਸ ਬੁੱਢੇ ਦਰਿਆ ਦੇ ਉੱਤੇ ਨਿਰੰਤਰ ਜਾਰੀ ਰਹਿੰਦੀ ਹੈ। ਲੋਕ ਵੱਡੇ ਵੱਡੇ ਦਾਅਵੇ ਕਰਦੇ ਨੇ, ਇੰਡਸਟਰੀ ਵਾਲੇ ਕਹਿੰਦੇ ਆ ਕਿ ਸਾਡਾ ਕੋਈ ਕਸੂਰ ਨਹੀਂ, ਡੇਅਰੀ ਵਾਲੇ ਕਹਿੰਦੇ ਆ ਕਿ ਸਾਡਾ ਕੋਈ ਕਸੂਰ ਨਹੀਂ, ਆਮ ਲੋਕ ਕਹਿੰਦੇ ਆ ਕਿ ਸਾਡਾ ਵੀ ਕੋਈ ਕਸੂਰ ਨਹੀਂ। ਤਾਂ ਸਵਾਲ ਇਹ ਉੱਠਦਾ ਕਿ ਅਗਰ ਕਿਸੇ ਦਾ ਕੋਈ ਕਸੂਰ ਨਹੀਂ ਤੇ ਬੁੱਢਾ ਦਰਿਆ ਇਸ ਤਰਸਯੋਗ ਹਾਲਤ ਦੇ ਵਿੱਚ ਕਿਸ ਤਰ੍ਹਾਂ ਪਹੁੰਚ ਗਿਆ? ਇਹ ਬਹੁਤ ਵੱਡਾ ਸਵਾਲ ਹੈ। ਸਿਆਸਤ ਇਹਦੇ ਤੇ ਨਿਰੰਤਰ ਜਾਰੀ ਹੁੰਦੀ ਰਹਿੰਦੀ ਹੈ ਔਰ ਅੱਜ Sant Balbir Singh Seechewal ਦੀ ਟੀਮ ਵੱਲੋਂ ਕਨੈਕਸ਼ਨ ਜਿਹੜੇ ਨੇ ਡੇਅਰੀ ਵਾਲਿਆਂ ਦੇ ਕੱਟੇ ਗਏ ਨੇ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਸੋ ਇਹ ਪੁਆਇੰਟ ਹੈ ਜਿੱਥੋਂ ਕਨੈਕਸ਼ਨ ਕੱਟਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਸਿੱਧਾ ਜਿਹੜਾ ਗੋਬਰ ਹੈ ਉਹ ਬੁੱਢੇ ਦਰਿਆ ਦੇ ਵਿੱਚ ਜਾ ਰਿਹਾ ਸੀਗਾ ਔਰ ਕਨੈਕਸ਼ਨ ਅੱਜ ਜਿਹੜਾ ਹੈ ਮਸ਼ੀਨ ਲਗਾ ਕੇ ਉਹ ਕੱਟ ਦਿੱਤਾ ਗਿਆ। ਮੈਂ ਪਹਿਲਾਂ ਗੱਲ ਕੀਤੀ ਕਿ ਸਿਆਸਤ ਜਿਹੜੀ ਹੈ ਉਹ ਨਿਰੰਤਰ ਬੁੱਢੇ ਦਰਿਆ ਤੇ ਹੁੰਦੀ ਰਹਿੰਦੀ ਹੈ। ਤਸਵੀਰਾਂ ਤੁਹਾਨੂੰ ਇੱਕ ਹੈਰਾਨੀ ਕਰਨ ਵਾਲੀਆਂ ਹੋਰ ਦਿਖਾ ਦਈਏ ਕਿ ਮਹਿਜ਼ ਕੁਝ ਘੰਟੇ ਹੋਏ ਨੇ ਹਜੇ ਕਨੈਕਸ਼ਨ ਜਿਹੜੇ ਨੇ ਡੇਅਰੀ ਵਾਲਿਆਂ ਦੇ ਕੱਟੇ ਗਏ ਨੇ, ਲੇਕਿਨ ਤਾਜ਼ਾ ਤਸਵੀਰ ਤੁਹਾਨੂੰ ਦਿਖਾ ਦਿਆਂ ਕਿ ਡੇਅਰੀ ਦਾ ਪਾਣੀ ਜਿਹੜਾ ਆ ਉਹ ਦੁਬਾਰਾ ਬੁੱਢੇ ਦਰਿਆ ਦੇ ਵਿੱਚ ਹੀ ਜਿਹੜਾ ਜਾ ਰਿਹਾ। ਸੋ ਸਵਾਲ ਇਹ ਉੱਠਦਾ ਹੈ ਕਿ ਸਿਆਸਤ ਤਾਂ ਹੋ ਗਈ, ਕਨੈਕਸ਼ਨ ਕੱਟੇ ਗਏ, ਲੇਕਿਨ ਅਹਿਮ ਸਵਾਲ ਇਹ ਹੈ ਕਿ ਪਾਣੀ ਜਿਹੜਾ ਉਹ ਜਾਏਗਾ ਕਿੱਥੇ? ਕਿਉਂਕਿ ਡੇਅਰੀ ਵਾਲੇ ਆਪਣੀਆਂ ਡੇਅਰੀ ਯੂਨਿਟ ਬੰਦ ਤਾਂ ਕਰਨੋਂ ਰਹੇ, ਪਾਣੀ ਫਿਰ ਵੀ ਜਿਹੜਾ ਹੈ ਉਹ ਬੁੱਢੇ ਦਰਿਆ ਦੇ ਵਿੱਚ ਹੀ ਜਾ ਰਿਹਾ ਹੈ। ਔਰ ਸਰਕਾਰ ਵੱਲੋਂ ਮੈਨੇਜਮੈਂਟ ਜਿਹੜੀ ਹੈ, ਵੇਸਟ ਮੈਨੇਜਮੈਂਟ, ਕਿਸੇ ਕਿਸਮ ਦੀ ਕੋਈ ਸਟਰੋਂਗ ਰਣਨੀਤੀ ਜਿਹੜੀ ਨਹੀਂ ਬਣਾਈ ਗਈ। ਇੰਨੇ ਡੇਅਰੀ ਯੂਨਿਟ ਇੱਥੇ ਲੱਗੇ ਹੋਏ ਨੇ, ਇਹ ਡੇਅਰੀ ਯੂਨਿਟਸ ਦਾ ਪਾਣੀ ਆਖਿਰ ਕਿੱਥੇ ਜਾਏਗਾ? ਇਹ ਸਵਾਲ ਪ੍ਰਸ਼ਾਸਨ ਤੋਂ ਵੀ ਅਸੀਂ ਪੁੱਛਦੇ ਹਾਂ ਔਰ Sant Balbir Singh Seechewal ਤੋਂ ਵੀ ਅਸੀਂ ਪੁੱਛਣਾ ਚਾਹਾਂਗੇ।
ਤੁਹਾਡੇ ਕੋਲ ਤਾਂ ਵੀਡੀਓ ਵੀ ਹੈਗੀ ਆ, ਤੁਸੀਂ ਰਾਤ ਨੂੰ ਅਸੀਂ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ ਸਾਰੀਆਂ।
ਸਾਡੇ ਕੋਲ ਹੈਗੀਆਂ ਨੇ।
ਹਾਂਜੀ, ਅਸੀਂ ਤੁਹਾਨੂੰ ਵੀ ਦਿਖਾਉਂਦੇ ਆ।
ਜਦੋਂ ਵੀ ਤੁਹਾਨੂੰ ਨਾ ਧੂੰਆਂ ਨਿਕਲਦਾ, ਉਹਦੀ ਵੀਡੀਓ ਬਣਾ ਕੇ ਉਦੋਂ ਹੀ ਇਹਨਾਂ ਨੰਬਰ ਦਿਓ, ਉੱਤੇ ਪਾਓ।
ਸਾਨੂੰ ਨੰਬਰ ਦਿਓ ਤੁਸੀਂ।
ਹਾਂ, ਉਹਦੇ ਉੱਤੇ ਉਹਦੇ ਪਾਉਣੀ ਆ।
ਤੁਹਾਡੇ ਕੋਲ ਤਾਂ ਵੀਡੀਓ ਹੈਗੀਆਂ ਸਾਰੀਆਂ।
ਬੇਟਾ, ਤਾਂ ਤੁਹਾਡੀ ਡਿਊਟੀ ਇੱਥੇ?
ਦੇਖ ਲਓ ਮੈਡਮ। ਹਾਂਜੀ।
ਹੈਂ? ਬੇਟਾ, ਤੇ 24 ਘੰਟੇ ਇੱਥੇ ਧੂੰਆਂ ਹੁੰਦਾ, ਚੋਲਾਂ ਦੀ ਜਿਹੜੀ ਖੱਪ
ਚੋਲਾਂ ਦੀ ਫੱਕ ਹੁੰਦੀ ਨਾ, ਉਹ ਹੁੰਦਾ ਸਾਡੀਆਂ ਅੱਖਾਂ 'ਚ ਉਹ ਪੈਂਦੇ ਨੇ। ਮੁਰਗੇ ਦੀਆਂ ਬਿੱਠਾਂ, ਪਲਾਸਟਿਕ ਸਭ ਕੁਝ ਇੱਥੇ ਸੜਦਾ ਵਾ।
ਬਾਲਦੇ ਨੇ। ਇਸ ਕਰਕੇ
ਸਰ, ਤੁਸੀਂ ਕੁਝ ਦਿਨ ਪਹਿਲੇ ਦੇਖਿਆ ਹੋਣਾ, ਇੱਕ ਵੀਡੀਓ ਵੀ ਜਾਰੀ ਕੀਤੀ ਗਈ ਸੀ ਜੋ ਕਿ ਡਾਈਂਗ ਦਾ ਜਿਹੜਾ ਧੂੰਆਂ ਬੜੀ ਤੇ ਭਾਰੀ ਮਾਤਰਾ ਦੇ ਵਿੱਚ ਨਿਕਲਦਾ।
ਤੇ ਲੋਕਾਂ ਨੂੰ ਪਰੇਸ਼ਾਨੀ ਵੀ ਹੈ, ਲੋਕ ਅੱਜ ਤੁਹਾਨੂੰ ਕੰਪਲੇਂਟਾਂ ਕਰ ਰਹੇ ਨੇ ਜੀ। ਹਾਂਜੀ, ਇਹਨਾਂ ਦਾ ਹੱਲ।
ਅਸੀਂ ਇਹਦੇ ਵਿੱਚ ਦੇਖੋ ਜੀ, ਇਹਨਾਂ ਜੋ ਸਾਨੂੰ ਕੰਪਲੇਂਟਾਂ ਸਾਡੇ ਕੋਲ ਆ ਵੀ ਰਹੀਆਂ ਨੇ ਜੀ, ਇਹਦੇ ਸੰਬੰਧ ਨਾਲ ਆਪਣੇ ਜਿਹੜੀਆਂ ਟੀਮਾਂ ਰਾਤ ਨੂੰ ਕਰਕੇ ਇਹ ਵੈਰੀਫਾਈ ਕਰਦੇ ਨੇ, ਜੇ ਕੋਈ ਬੰਦਾ ਇਹੋ ਜਿਹਾ ਪਾਇਆ ਜਾਂਦਾ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਸਾਡੇ ਬੰਦੇ ਚੈੱਕ ਕਰ ਰਹੇ ਨੇ ਜਦ ਤੱਕ ਕੰਪਲੇਂਟ ਤੋਂ ਆਹ ਮੌਸਮ ਦੇ ਵਿੱਚ ਆ ਕੇ ਜੋ ਮੌਸਮ ਠੰਡ ਮੌਸਮ ਹੁੰਦਾ ਤੇ ਜਿਹੜੇ ਹੋਰ ਥੱਲੇ ਰਹਿਣ ਲੱਗ ਜਾਂਦਾ, ਹੁਣ ਦੇ ਜੇ ਵੀ ਕੋਈ ਗਲਤ ਫਾਰਮ ਪਾਇਆ ਜਾਂਦਾ ਜਾਂ ਕੋਈ ਨਹੀਂ ਚੱਲਦਾ ਜਿੱਥੇ ਉਹ ਵਿਰੁੱਧ ਐਕਸ਼ਨ ਹੈ। ਠੀਕ ਹੈ। ਜੇ ਅਸੀਂ ਕਾਰਵਾਈ
ਮੁਰਗੇ ਦੀਆਂ ਬਿੱਠਾਂ ਵਗੈਰਾ ਸਭ ਉੱਥੇ ਚੱਲਦਾ।
ਹਾਂਜੀ।
ਅਸੀਂ ਇਹ ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਹਾਂ।
ਠੀਕ ਹੈ ਜੀ।
ਬਿੱਠਾਂ, ਜੁੱਤੀਆਂ ਸਭ ਕੁਝ ਸਾਡੇ ਕੋਲ ਵੀਡੀਓ ਬਣੀ ਹੋਈ ਹੈ ਸਾਡੀ।
ਪਾ ਕੇ ਤੇ ਨਾਲ ਇਹਨਾਂ ਨੂੰ
ਨੰਬਰ ਦੇ
ਮੇਰਾ ਨੰਬਰ ਲੈ ਲਓ।
ਸਾਨੂੰ ਨੰਬਰ ਵੀ
ਮੇਰਾ ਨੰਬਰ ਲੈ ਲਓ, ਲਿਖ ਲਓ ਤੁਸੀਂ ਨੰਬਰ।
ਜਿਹੜਾ ਟਾਈਮ ਮਰਜ਼ੀ ਲਓ ਔਰ ਜਿਹੜਾ ਜਦੋਂ ਭੇਜੋ।
ਹਾਂ, ਅਸੀਂ ਇੰਨੇ ਪਰੇਸ਼ਾਨ ਹੋਏ ਪਏ ਇੱਥੋਂ ਦੇ।
ਅਸੀਂ ਜਿੱਦਾਂ ਦੇ ਇੱਥੇ ਚਿੱਟਾ ਕੱਪੜਾ ਪਾ ਕੇ ਦੇਖੇ ਧੂੰਆਂ ਧੂੰਆਂ।
ਬੁੱਢੇ ਦਰਿਆ
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਲੁਧਿਆਣੇ ਦੇ ਬੁੱਢੇ ਦਰਿਆ ਦੇ ਕਿਨਾਰੇ ਖੜੇ ਹਾਂ ਜੀ। ਅੱਜ ਮਿਤੀ 23 ਦਸੰਬਰ 2024। ਇਹ ਜੋ ਬੁੱਢੇ ਦਰਿਆ ਦੇ ਕਿਨਾਰੇ ਜੋ ਡੈਰੀਆਂ ਬਣੀਆਂ ਜੀ, ਇਹਨਾਂ ਡੈਰੀਆਂ ਵੱਲੋਂ ਜੋ ਗੋਹਾ ਘੋਲ ਘੋਲ ਬੁੱਢੇ ਦਰਿਆ 'ਚ ਸੁੱਟਿਆ ਜਾ ਰਿਹਾ ਜੀ, ਜਿਸ ਨਾਲ ਇਹ ਪਾਣੀ ਪ੍ਰਦੂਸ਼ਿਤ ਹੋ ਕੇ ਇਹਦੀ BOD ਵੱਧ ਜਾਂਦੀ ਹੈ ਜੀ। ਤੇ ਲਗਾਤਾਰ ਇਹ ਜੋ ਇੱਕ ਇਹ ਧਰਤੀ ਦਾ ਪਾਣੀ ਜੋ ਕੱਢ ਕੇ ਉਸ ਨੂੰ ਗੋਹੇ ਵਿੱਚ ਘੋਲ ਘੋਲ ਜੋ ਬੁੱਢੇ ਦਰਿਆ 'ਚ ਸੱਟ ਰਹੇ ਆ ਜੀ। ਲਗਾਤਾਰ ਇਹਨਾਂ ਨੂੰ ਸਮਝਾਉਣ ਤੇ ਪਰ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ। ਅੱਜ ਆਖਰਕਾਰ ਇਹ ਜੋ ਇਹਨਾਂ ਦੇ ਪੈਪ ਆ ਜੋ ਇਹ ਜੋ ਬੁੱਢੇ ਦਰਿਆ 'ਚ ਜਾ ਰਹੇ ਆ, ਉਹਨਾਂ ਨੂੰ ਪੱਟਿਆ ਜਾ ਰਿਹਾ ਜੀ। ਇਹ ਇੱਕ ਧਰਤੀ ਹੇਠਲਾ ਜੋ ਪਾਣੀ ਜੋ ਕੱਢ ਕੇ ਨਸ਼ਟ ਕਰੀ ਜਾਂਦੇ ਆ, ਦੂਸਰਾ ਇਹ ਜੋ ਗੋਹਾ ਘੋਲ ਘੋਲ ਉਹਦੇ ਵਿੱਚ ਇਹ ਬੁੱਢੇ ਦਰਿਆ 'ਚ ਸੱਟ ਰਹੇ ਆ ਜੀ। ਕਿਸੇ ਸਮੇਂ ਇਹ ਜੋ ਦਰਿਆ ਪ੍ਰਦੂਸ਼ਣ ਮੁਕਤ ਵਗਦਾ ਸੀ, ਸਾਡੀਆਂ ਕੁਝ ਗਲਤੀਆਂ ਕਰਕੇ ਇਸ ਨੂੰ ਦੁਬਾਰਾ ਅਸੀਂ ਪ੍ਰਦੂਸ਼ਿਤ ਕਰਤਾ, ਪਰ ਹੁਣ ਦੁਬਾਰਾ ਇਸ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਜੋ ਕਾਰਜ ਆਰੰਭੇ ਆ ਜੀ।
ਕਿੰਨਾ ਨੁਕਸਾਨ ਹੋ ਰਿਹਾ। ਅਸੀਂ ਆਪਣਾ ਥੋੜਾ ਜਿਹਾ ਲਾਲਚ ਸਵਾਰਥ, ਦੁੱਧ ਤਾਂ ਅਸੀਂ ਵੇਚ ਦਿੰਦੇ ਹਾਂ, ਡੈਰੀਆਂ ਨੂੰ ਵਿੱਚ ਮੁੱਲ ਦਿੰਦੇ ਹਾਂ, ਪਰ ਜਿਹੜੀ ਵੇਸਟੇਜ ਆ ਉਹ ਅਸੀਂ ਦਰਿਆ ਸਿੱਟੀ ਜਾ ਰਹੇ ਹਾਂ। ਸੋ ਇਹ ਸਾਰਾ ਜਿਹੜਾ ਹੈਗਾ ਇਹ ਹੁਣ ਸਾਰੇ ਦੇ ਸਾਰੇ ਬੰਦ ਹੋਣਗੇ।
ਠੀਕ ਹੈ ਜੀ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਦੋ ਜਿਹੜੇ ਹੈਗੇ ਆ ਬਾਇਓਗੈਸ ਪਲਾਂਟ ਉਹ ਵੀ ਲੱਗ ਗਏ ਆ, ਕਾਫੀ ਗੋਹਾ ਉਧਰ ਜਾਣ ਲੱਗ ਪਿਆ। ਇਹ ਵੀ ਜਿਹੜਾ ਹੈਗਾ ਗੋਹੇ ਨੂੰ ਇਹ ਤਾਂ ਜਾਣ ਬੁੱਝ ਕੇ ਸਾਰਾ ਕੁਝ ਹੋ ਰਿਹਾ, ਕਿਉਂਕਿ ਹੁਣ ਤੱਕ ਸਾਡੇ ਕੋਲ 300 ਗਊ ਆ ਉੱਥੇ, ਅਸੀਂ ਉਹ ਇੱਕ ਤਿਵਕਾ ਪਾਣੀ ਦਾ ਨਹੀਂ, ਸਾਰੇ ਦਾ ਸਾਰਾ ਗੋਹਾ ਇਕੱਠਾ ਕਰਦੇ ਆ। ਜੇ ਗੋਹਾ ਇਕੱਠਾ ਕਰ ਲਈਏ, ਇਹ ਤਾਂ ਐਨਰਜੀ ਹੈ, ਖੇਤਾਂ ਵਿੱਚ ਜਾਵੇ ਐਨਰਜੀ ਹੈ, ਜੇ ਇਹਦੇ ਜਿਹੜੀ ਹੈਗੀ ਆ ਗੈਸ ਬਣ ਜੇ ਤੇ ਉਹ ਐਕਸਟਰਾ ਉਹਦੀ ਜਿਹੜੀ ਹੈਗੀ ਆ ਉਹਦੀ ਸਲੱਜ ਨਿਕਲਣੀ ਆ, ਉਹ ਵੀ ਜਿਹੜੀ ਹੈਗੀ ਆ ਪੂਰੀ ਖਾਦ ਆ। ਇਹ ਸਾਰਾ ਕੁਝ ਇਹ ਸਮਝ ਲਓ ਮਿਸ ਮੈਨੇਜਮੈਂਟ ਇਹਨੂੰ ਕਹਿ ਲਈਏ ਕਿ ਸਾਡੇ ਕੋਲ ਹੈ ਸੋਨਾ ਹੈ, ਪਰ ਉਹਨੂੰ ਅਸੀਂ ਇਹੋ ਜਿਹੇ ਤਰੀਕੇ ਦੇ ਨਾਲ ਸੁੱਟ ਰਹੇ ਹਾਂ ਜਿਹਦੇ ਨਾਲ ਨੁਕਸਾਨ ਵੀ ਹੋ ਰਿਹਾ ਤੇ ਬਹੁਤ ਵੱਡਾ ਜਿਹੜਾ ਹੈਗਾ ਮੋਹਰੇ ਜਿਹੜੇ ਲੋਕ ਇਸ ਪਾਣੀ ਨੂੰ ਪੀ ਰਹੇ ਆ, ਉਹਨਾਂ ਦਾ ਜੀਵਨ ਵੀ ਖਰਾਬ ਹੋ ਰਿਹਾ।
ਤੇ ਕਿਤੇ ਨਾ ਕਿਤੇ ਬਾਬਾ ਜੀ, ਆ ਕੁਛ ਹੀ ਦਿਨ ਪਹਿਲਾਂ ਇੱਕ ਇਹਦੇ ਤੇ ਸਿਆਸਤ ਬਹੁਤ ਹੋਈ ਹੈ ਜੀ।
ਜੀ ਚਲੋ, ਅਸੀਂ ਕਿਸੇ ਨੂੰ ਕੁਛ ਨਹੀਂ, ਕਿਉਂਕਿ ਤੁਸੀਂ ਸਾਨੂੰ ਦੇਖਦੇ ਆ ਲਗਾਤਾਰ 2 ਫਰਵਰੀ ਤੋਂ ਲੱਗੇ ਹੋਏ ਆ।
ਇੱਕ ਕਾਲ, ਹਾਂਜੀ ਹਾਂ
ਇੱਥੇ ਕਿਸੇ ਬੰਨੇ ਆਪਾਂ ਤੁਰ ਸਕਦੇ ਸੀ, ਲੰਘ ਸਕਦੇ ਸੀ?
ਨਹੀਂ,
ਨਹੀਂ ਹੈ। ਇਹ ਸਾਰਾ ਕੁਝ ਹੋਇਆ ਕਿਉਂਕਿ ਸਾਡਾ ਸੁਭਾਅ ਨਹੀਂ, ਸਾਡਾ ਕੰਮ ਕੰਮ ਕਰਨਾ, ਨਾ ਕਿ ਜਿਹੜਾ ਹੈਗਾ ਉਹਦੇ ਵਾਸਤੇ ਵੀ ਅਸੀਂ ਇਹ ਕਰ ਦਾਂਗੇ। ਕੋਸ਼ਿਸ਼ ਕਰ ਰਹੇ ਹਾਂ, ਗੁਰੂ ਪਾਤਸ਼ਾਹ ਕਿਰਪਾ ਕਰਨ, ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨ। ਗੁਰਦੁਆਰਾ ਗਊ ਘਾਟ ਆ, ਉੱਥੇ ਤੱਕ ਜਿਹੜਾ ਹੈਗਾ ਛੇਤੀ ਤੋਂ ਛੇਤੀ ਜਿਹੜਾ ਪਾਣੀ ਸਵਸਥ ਜਾਵੇ। ਤੇ ਜੇ ਉਹ ਪਾਣੀ ਬੰਦ ਹੋ ਗਿਆ ਤਾਂ ਉਦੋਂ ਮਗਰੋਂ ਜਿਹੜੇ ਹੈਗੇ, ਕਿਉਂਕਿ 650 MLD ਪਾਣੀ ਮਿਊਨਿਸਪਲ ਕਮੇਟੀ ਦਾ ਤੇ 800 MLD ਦਾ ਪ੍ਰਬੰਧ ਹੋਇਆ, ਤੇ ਜਿਹੜੇ ਇੰਡਸਟਰੀਅਲ ਤਿੰਨ ਟਰੀਟਮੈਂਟ ਪਲਾਂਟ ਲੱਗੇ ਆ, 50 MLD, 40 MLD ਤੇ 15 MLD। ਕਿਉਂਕਿ ਪਹਿਲਾਂ ਇੱਥੇ ਕੋਈ ਵੀ ਟਰੀਟਮੈਂਟ ਪਲਾਂਟ ਨਹੀਂ ਸੀ, ਨਾ 50 MLD ਸੀ, ਨਾ 40, ਨਾ 15। ਇਹ ਇੰਡਸਟਰੀਅਲ ਪਾਣੀ ਕਾਫੀ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਹੈਗਾ ਸਾਂਭ ਲਿਆ। ਤੇ ਜਿਹੜਾ ਮਿਊਨਿਸਪਲ ਕਮੇਟੀ ਦਾ ਇਹਨਾਂ ਦਾ ਵੀ ਜਿਹੜਾ ਹੈਗਾ 225 MLD treatment plant ਜਿਹੜਾ ਹੈ ਉਹ 125 MLD ਤੇ ਚੱਲਦਾ, ਜਦੋਂ ਕਿ ਇਹਨਾਂ ਦਾ 60-70 MLD ਪਾਣੀ ਹੈ ਜਿਹੜਾ ਵਿੱਚ ਇਸ ਵੇਲੇ ਨਾਲੇ 'ਚ ਡਿੱਗ ਰਿਹਾ। ਉਹਨੂੰ ਰੋਕਣਾ ਸਾਡੀ ਪ੍ਰਾਇੋਰਟੀ ਹੈ। ਉਹਦੇ ਵਾਸਤੇ ਅਸੀਂ ਹੁਣ ਵੀ ਖਹਿਰਾ ਸਾਹਿਬ ਦੇ ਨਾਲ ਮੀਟਿੰਗ ਕਰਕੇ ਉੱਥੇ ਟੈਂਪਰੇਰੀ ਅਸੀਂ ਕੀ ਕਰ ਸਕਦੇ ਹਾਂ, ਤੇ ਉਹਦੇ ਨਾਲ ਹੀ ਜਿਹੜਾ ਹੈਗਾ ਜੇ ਉਹ ਕੇਸ ਸੋਲਵ ਹੁੰਦਾ ਤੇ ਉਹਦਾ ਪੱਕਾ ਹੱਲ ਵੀ ਜਿਹੜਾ ਹੋ ਜਾਵੇ, ਤਾਂ ਕਿ ਮਿਊਨਿਸਪਲ ਕਮੇਟੀ ਦਾ ਵੀ ਪਾਣੀ ਨਾ ਪਵੇ। ਇੰਡਸਟਰੀਅਲ ਪਾਣੀ ਜਿਹੜਾ ਵੀ ਕੋਈ ਪਾਉਂਦਾ ਉਹਦੇ ਉੱਤੇ ਜਿਹੜੀ ਹੈਗੀ ਉਹ ਸਖਤ ਨਿਗਾਹ, ਜੇ ਕੋਈ ਤੁਹਾਡੇ ਧਿਆਨ ਚ ਆਉਂਦਾ ਸੀ ਉਹ ਵੀ ਜਿਹੜਾ ਹੈਗਾ, ਕਿਉਂਕਿ ਪੋਲੂਸ਼ਨ ਕੰਟਰੋਲ ਬੋਰਡ ਦੇ ਨਾਲ ਜਾਂ ਕੋਈ ਧੂੰਆਂ ਨਿਕਲਦਾ ਚਿਮਨੀਆਂ ਚੋਂ, ਉਹ ਵੀ ਗੈਰ ਕਾਨੂੰਨੀ। ਅਸੀਂ ਇਹਨਾਂ ਨੂੰ ਆਪ ਵੀਡੀਓ ਕਰ ਕਰਕੇ ਇਹਨਾਂ ਨੂੰ ਭੇਜਦੇ ਹਾਂ ਵੀ ਇਹ ਜਿਹੜੀ ਹੈਗੀ ਇੰਡਸਟਰੀ ਇਹ ਧੂੰਆਂ ਫੈਲਾ ਰਹੀ ਹੈ। ਸੋ ਸਾਨੂੰ ਸਾਰਿਆਂ ਨੂੰ ਜਾਗਣਾ ਪਊਗਾ, ਹਰ ਬੰਦਾ ਹਰ ਥਾਂ ਤੇ ਜਾ ਨਹੀਂ ਸਕਦਾ, ਤੇ ਜਿੱਥੇ ਵੀ ਅਸੀਂ ਬੈਠੇ ਹਾਂ, ਜੇ ਜਿੱਥੇ ਵੀ ਕੁਝ ਹੋ ਰਿਹਾ ਗਲਤ ਹੋ ਰਿਹਾ, ਸਾਨੂੰ ਉਹਦੇ ਖਿਲਾਫ ਆਵਾਜ਼ ਵੀ ਉਠਾਉਣੀ ਚਾਹੀਦੀ ਹੈ ਤੇ ਉਹ ਗੈਰ ਕਾਨੂੰਨੀ ਰੋਕਣਾ ਵੀ ਚਾਹੀਦਾ
ਠੀਕ ਹੈ ਜੀ। ਤੇ ਅੱਜ ਤੁਸੀਂ ਜਿੱਦਾਂ ਕਿ ਆ ਹੁਣ ਬੰਨ ਲਵਾ ਰਹੇ ਹੋ, ਬੰਦ ਕਰਾ ਰਹੇ ਹੋ ਆਹ, ਤੇ ਠੀਕ ਹੈ ਜੀ, ਹੁਣ ਨਿਰੰਤਰ।
ਜੀ। ਕੱਲ੍ਹ ਨੂੰ ਵੀ ਇੱਥੇ ਹੀ ਆ, ਕਿਉਂਕਿ ਹੁਣ ਕੱਲ੍ਹ ਨੂੰ ਵੀ ਇੱਥੇ ਆ ਅਸੀਂ। ਜਿਹੜਾ ਗੁਰਦੁਆਰਾ ਗਊ ਘਾਟ ਅਖੰਡ ਪਾਠ ਆ, ਕੱਲ੍ਹ ਦੇ ਆਰੰਭ ਹੋਇਆ ਤੇ ਕੱਲ੍ਹ ਨੂੰ ਭੋਗ ਪਊਗਾ, ਕੱਲ੍ਹ ਨੂੰ ਵੀ ਅਸੀਂ ਇੱਥੇ ਰਹਿਣਾ। ਹੁਣ ਜਿਹੜਾ ਹੈਗਾ ਮਨੋਂ ਧਾਰ ਕੇ ਆਏ ਆ ਕਿ ਇਹਨੂੰ ਆਪਾਂ ਸਾਫ਼ ਕਰਨਾ।
ਠੀਕ ਹੈ ਜੀ।